SHO ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SHO ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SHO ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SHO ਡੇਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਥਾਣਾ ਡੇਰਾ ਬਾਬਾ ਨਾਨਕ ਦਾ ਕੀਤਾ ਗਿਆ ਘਿਰਾਓ, SHO ਵਿਰੁੱਧ ਕੀਤੀ ਗਈ ਨਾਅਰੇਬਾਜ਼ੀ। ਡੇਰਾ ਬਾਬਾ ਨਾਨਕ ਦੇ ਸਰਕਾਰੀ ਹਸਪਤਾਲ ਤੋਂ ਨਸ਼ਾ ਛਡਾਊ ਗੋਲੀ ਲੈਣ ਗਏ ਪੰਜ ਨੌਜਵਾਨਾਂ ਉੱਪਰ ਪੁਲਿਸ ਵੱਲੋਂ ਕੀਤਾ ਗਿਆ ਸੀ NDPS ਦਾ ਪਰਚਾ ਦਰਜ। ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੇ ਮਾਪਿਆਂ ਅਤੇ ਕਿਸਾਨ ਯੂਨੀਅਨ ਦੇ ਆਗੂਆਂ ਆਜ਼ਾਦ ਸਿੰਘ ਨੇ ਦੱਸਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵੱਲੋਂ ਨਸ਼ੇ ਆਦੀ ਨੌਜਵਾਨਾਂ ਦਾ ਨਸ਼ਾ ਛਡਾਉਣ ਲਈ ਗੋਲੀ ਸ਼ੁਰੂ ਕੀਤੀ ਗਈ ਸੀ ਅਤੇ ਬੀਤੀ ਪੱਚੀ ਮਈ ਨੂੰ ਜਦੋਂ ਉਕਤ ਨੌਜਵਾਨ ਸਰਕਾਰੀ ਹਸਪਤਾਲ ਗੋਲੀ ਲੈਣ ਗਏ ਤਾਂ ਪੁਲਿਸ ਡੇਰਾ ਬਾਬਾ ਨਾਨਕ ਵੱਲੋਂ ਉੱਥੋਂ ਜਬਰੀ ਚੁੱਕ ਕੇ ਉਹਨਾਂ ਉੱਪਰ ਨਾਜਾਇਜ਼ NDPS ਤਹਿਤ ਪਰਚਾ ਦਰਜ ਕਰ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ, ਜਿਸ ਦੇ ਵਿਰੋਧ ਵਿੱਚ ਉਹਨਾਂ ਵੱਲੋਂ ਅੱਜ ਥਾਣੇ ਦਾ ਘਿਰਾਓ ਕੀਤਾ ਗਿਆ ਅਤੇ ਪੁਲਿਸ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਡੇਰਾ ਬਾਬਾ ਨਾਨਕ ਦੇ SHO Satpal Singh ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਜਿਹੜੇ ਪੀਸ ਕੇ ਉਸ ਦਾ ਧੂੰਆਂ ਲੈ ਕੇ ਨਸ਼ਾ ਕਰਦੇ ਸਨ ਅਤੇ ਸਰਕਾਰੀ ਹਸਪਤਾਲ ਲਿਜਾਇਆ ਗਿਆ ਸੀ। ਮਾਨਯੋਗ ਜੱਜ ਨੇ ਉਹਨਾਂ ਨੂੰ ਜੇਲ੍ਹ ਅੰਦਰ ਭੇਜ ਦਿੱਤਾ ਹੈ।
ਮਾਮਲਾ ਇਦਾਂ ਵਾ ਕਿ ਸਾਡਾ ਬ੍ਰਦਰ ਇਹਨਾਂ ਪਹਿਲਾਂ ਸਰਕਾਰੀ ਗੋਲੀ ਤੇ ਲਾਇਆ ਵਾ ਤੇ ਉਹ ਲਾਈਨ 'ਚ ਲੱਗਾ ਸੀ ਤੇ ਉਹਨਾਂ ਨੇ ਉਹਨੂੰ ਫੜ ਲਿਆ ਵਾ। ਚਾਹੇ ਤੇ ਸਰਕਾਰੀ ਗੋਲੀ ਬੰਦ ਕਰਨ, ਨਸ਼ੇ ਤੇ ਆਪ ਵੇਚਣ ਦੇ ਨੇ। ਨਸ਼ਾ ਬੰਦ ਹੋਊਗਾ ਤੇ ਕੋਈ ਨਸ਼ਾ ਲਾਊਗਾ ਕਿੱਥੋਂ ਵੀ? ਇਹ ਕਿ ਇਹ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ। ਜੇ ਸਰਕਾਰ ਹੀ ਸਾਰਾ ਕੁਝ ਕਰਾਉਂਦੀ, ਜੇ ਸਰਕਾਰ ਚਾਹਵੇ ਤੇ ਕੁਝ ਵੀ ਕਰਾ ਸਕਦੀ। ਉਹ ਪੰਜਾਂ ਦਸਾਂ ਦਿਨਾਂ ਦੀ ਖੇਡ ਨਹੀਂ, ਕੋਈ ਦੋ ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ। ਇਹਨਾਂ ਦੀ ਸਹਿ ਵਿੱਚ ਹੀ ਸਾਰਾ ਕੁਝ ਚੱਲਣ ਡਿਆ ਵਾ। ਜੇ ਬੰਦ ਕਰਾਉਣਾ ਚਾਹਣ ਤੇ ਮਿੰਟ ਚੋਂ ਦੀ ਕਰਾ ਸਕਦੇ, ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ। ਚਾਹੇ ਜੋ ਕੋਈ ਕੁਝ ਬਰਾਮਦ ਹੋਇਆ ਵਾ ਤੇ ਸਾਨੂੰ ਸਬੂਤ ਦੇਣ। ਝੂਠੇ ਕੇਸ ਦੇ ਵਿੱਚ ਇਹਨਾਂ ਨੇ ਫਸਾਇਆ ਵਾ, ਪਰਚਾ ਕਰਕੇ ਇਹਨੂੰ ਠ- ਥਾਣੇ ਭੇਜ, ਆਪਣਾ ਜੇਲ੍ਹ 'ਚ ਭੇਜ ਦਿੱਤਾ ਵਾ। ਇਹ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ 'ਚ ਭੇਜਣ ਲੱਗੇ ਨੇ। ਉੱਥੋਂ ਇਹਨੇ ਵਿਗੜ ਕੇ ਆਉਣਾ, ਉੱਥੇ ਸੁਧਰ ਕੇ ਥੋੜੀ ਆਉਣਾ ਵਾ। ਜੇ ਸੁਧਾਰਨਾ ਚਾਹਵੇ ਤੇ ਸਰਕਾਰ ਸਭ ਕੁਝ ਹੀ ਕਰ ਸਕਦੀ। ਫੜਿਆ ਇੱਥੇ ਡੇਰਾ ਬਾਬਾ ਨਾਨਕ ਹਸਪੀਟਲ ਤੋਂ ਫੜਿਆ ਗਿਆ ਜੀ, ਗੋਲੀ ਲੈਣ ਆਇਆ ਸੀ, ਲਾਈਨ 'ਚ ਲੱਗਾ ਸੀ। ਤੇ ਉਹੀ ਤੇ ਅਸੀਂ ਕਹਿੰਦੇ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆ? ਇਹੀ ਹੈ ਨਾ, ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਣ। ਨਸ਼ਿਆਂ ਦੀ ਲਾਈਨ 'ਚ ਤੇ ਇਹਨਾਂ ਪਾਇਆ ਵਾ, ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾ ਦਿੱਤਾ ਵਾ ਤੇ ਹੁਣ ਜੋ ਲੈਣ ਜਾਂਦੇ ਨੇ ਤੇ ਫਿਰ ਉਹਨਾਂ ਦੇ ਪਰਚੇ ਪਾਪਾ ਸੁੱਟੀ ਜਾਂਦੇ ਨੇ। ਇਹ ਕਿੱਧਰ ਦਾ ਇਨਸਾਫ ਹੈ ਜੀ?
ਮਤਲਬ ਤੁਸੀਂ ਚਾਹੁੰਦੇ ਜੇ ਬੰਦ ਹੋਣੀ ਚਾਹੀਦੀ?
ਹਾਂਜੀ, ਹੋਣੀ ਚਾਹੀਦੀ ਹੈ, ਜ਼ਰੂਰ ਹੋਣੀ ਚਾਹੀਦੀ ਹੈ ਜੀ। ਹਾਂਜੀ, ਤੇ ਜਿਹੜਾ ਪਰਚਾ ਬਣਿਆ ਉਹਦਾ ਕੱਟਿਆ ਜਾਵੇ ਵੀ ਜੋ ਵੀ ਉਹਦਾ ਇਨਸਾਫ ਬਣਦਾ ਮਿਲੇ। ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ, ਸਾਨੂੰ ਸਬੂਤ ਦਿੱਤਾ ਜਾਵੇ। ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁੱਟਣ ਡੇ ਆ ਜੀ।
ਗੱਲ ਐ ਹੋਈ, ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਉਹਦੀ ਸਾਜਨ, ਉਹ ਗੋਲੀ ਖਾਣ ਗਿਆ ਵਾ ਬਸ।
ਜੀ ਜੀ।
ਉੱਥੋਂ ਹੀ ਸਾਨੂੰ ਨਹੀਂ ਪਤਾ ਲੱਗਾ, ਸਾਨੂੰ ਬਾਅਦ ਚੋਂ ਪਤਾ ਲੱਗਾ ਕਿ ਉੱਥੋਂ ਮੁੰਡਾ ਚੁੱਕਿਆ ਗਿਆ ਵਾ। ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਾ। ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਇਹਨਾਂ ਨੇ ਚੁੱਕਿਆ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ। ਸਿਰਫ ਇੱਕ ਗੋਲੀ ਖਾਣ ਗਿਆ, ਉਹਦੀ ਆਈਡੀ ਬਣੀ ਹੋਈ ਆ, ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਸੀ, ਗੋਲੀ ਖਾਣ ਗਿਆ ਬਸ।
ਹੁਣ ਤੁਸੀਂ
ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ। ਸਾਨੂੰ ਐਫ ਆਰ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਅਸੀਂ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ। ਕੱਲ ਇਹੀ ਗੱਲ ਹੋਈ ਆ ਵੀ ਨਸ਼ਾ ਕੇਂਦਰ 'ਚ ਕਰਨੇ ਆ, ਪਰ ਉੱਥੇ ਨਸ਼ਾ ਕੇਂਦਰ 'ਚ ਨਹੀਂ ਗਏ ਕੱਲ ਬੱਚੇ। ਕੱਲ ਹੀ ਹੋ ਆਏ ਆ, ਘੁੰਮ ਆਏ ਆ ਸਾਰੇ ਪਾਸੇ ਹੀ, ਕੱਲ ਨਹੀਂ ਗਏ ਉੱਥੇ ਬੱਚੇ, ਨਹੀਂ ਗਏ ਉੱਥੇ।
ਜੀ। ਹੁਣ ਤੁਸੀਂ ਕੀ ਚਾਹੁੰਦੇ?
ਅਸੀਂ ਕਹਿੰਦੇ ਸਾਡਾ ਬੱਚਾ ਬਾਹਰ ਆਇਆ ਜਾਏ, ਪਰਚਾ ਰੱਦ ਹੋ ਜਾਏ। ਅਸੀਂ ਗਰੀਬ ਹੈਗੇ, ਅਸੀਂ ਕਿੱਥੋਂ ਲਾਣੇ ਆ ਪੈਸੇ?
ਲਖਵਿੰਦਰ ਕੌਰ, ਅਰਸ਼ਦੀਪ ਸਿੰਘ।
ਕੀ ਕੀ ਹੋਇਆ, ਕੀ ਹੈ ਸਾਰਾ ਮਸਲਾ?
ਉਹ ਘਰੋਂ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ, ਮੈਂ ਦਵਾਈ ਲੈਵਾਂ ਆਪਣੀ। ਰੋਜ਼ ਆਉਂਦਾ ਸੀ ਡੇਰਾ ਬਾਬਾ ਨਾਨਕ ਤੇ ਗੋਲੀ ਲੈਣ ਗਿਆ, ਲਾਈਨ 'ਚ ਲੱਗਾ, ਇਹਨਾਂ ਨੇ ਫੜ ਲਿਆ ਆ। ਸਾਨੂੰ ਸਾਰੀ ਦਿਹਾੜੀ ਕੋਈ ਪਤਾ ਨਹੀਂ। ਸੱਤ ਸਾਢੇ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਹੈ ਪੁਲਿਸ ਵਾਲਿਆਂ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਮੈਂ ਫੜਿਆ ਆ। ਅਸੀਂ ਇਹ ਮੁੜ ਕੇ ਰਾਤ ਵਿਚਾਰੇ ਭੱਜੇ ਨੱਸੇ ਫਿਰਦੇ ਰਹੇ ਆ, ਸਾਨੂੰ ਕੋਈ ਪਤਾ ਨਹੀਂ। ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਕੋਈ ਕੋਲੋਂ ਪਾ ਕੇ ਕਿ ਸਮੈਕ ਪੀਂਦਾ ਫੜਿਆ ਗਿਆ ਮੜੀਆਂ ਦੇ ਵਿੱਚ। ਕਿਸੇ ਨੇ ਸੁਣੀ ਨਹੀਂ ਗੱਲ ਸਾਡੀ ਸਰ।
ਗੱਲ ਸੁਣੀ ਨਹੀਂ?
ਹਾਂਜੀ, ਨਹੀਂ ਸੁਣੀ ਗੱਲ ਕਿਸੇ ਦੀ। ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਧੱਕੇਸ਼ਾਹੀ ਨਾ ਕਰੋ। ਅਸੀਂ ਗਰੀਬ ਲੋਕ ਆ, ਜੇ ਅਸੀਂ ਇੰਨੇ ਸਮੈਕਾਂ ਪੀਣ ਜੋਗੇ ਹੋਣ ਤੇ ਅਸੀਂ ਕਿਸੇ ਦਾ
ਰੋਟੀਆਂ ਕਿੱਥੋਂ ਚੱਲਣ ਲੋਕਾਂ ਦੀਆਂ?
ਘਰ ਦਾ ਕਰਕੇ ਗੁਜ਼ਾਰਾ ਹੋਰੇ। ਬੇਟੇ ਮੇਰਾ ਕਰਦਾ ਟਾਈਮ ਪਾਸ। ਪਾਪਾ ਇਹਨਾਂ ਦੀ ਦੀ ਲੱਤ ਟੁੱਟੀ ਜੇ, ਖਰਚਾ ਕਰਕੇ ਦਿਹਾੜੀ ਲਾ ਕੇ ਘਰ ਲਿਆ ਕੇ ਸਾਨੂੰ ਦਿੰਦਾ, ਗੋਲੀ ਸਰਕਾਰੀ ਖਾਂਦਾ ਆ। ਅਸੀਂ ਉਹ ਤੋਂ ਇਹ ਮਾੜਾ ਮੋਟਾ ਵੀ ਇਹੀ ਗੋਲੀ ਗਾਲੀ ਖਾਂਦਾ ਸੀ।
ਪਹਿਲਾਂ ਨਸ਼ਾ ਕਰਦਾ?
ਇਹ ਜਦੋਂ ਦੀ ਸੈਂਟਰ ਦੀ ਲੱਗੀ ਹੈ, ਕਹਿੰਦੇ ਕਿ ਉਦਾਂ ਨਹੀਂ ਕੰਮ ਹੁੰਦਾ। ਇਹ ਵੀ ਹਟਣੀ ਚਾਹੀਦੀ, ਇਹ ਵੀ ਹਟਣੀ ਚਾਹੀਦੀ ਆ। ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ, ਸਾਨੂੰ ਇਹ ਮਨਜ਼ੂਰ ਆ ਇਹ ਸੈਂਟਰ।
ਕੀਤਾ ਜਾ
ਹਾਂਜੀ ਹਾਂਜੀ।
ਇਹ ਮਾਮਲਾ ਆ ਜੀ, ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਾਨਸ ਸ਼ਰਾਬ ਪੀਣ ਦੇ ਆਦੀ ਸੀ। ਖਟਿਆਲੇ ਪਿੰਡ ਸ਼ਰਾਬ ਪੀਣ ਗਏ ਨੇ, ਉੱਥੋਂ ਉਹਨਾਂ ਬੋਤਲ ਸ਼ਰਾਬ ਲਈ ਆ, ਉਹ 'ਚੋਂ ਉਹਨਾਂ ਅੱਧੀ ਪੀਤੀ ਤੇ ਅੱਧੀ ਉਹਨਾਂ ਦੇ ਕੋਲ ਹੀ, ਉਹਨਾਂ ਨੂੰ ਉੱਥੋਂ ਚੁੱਕ ਲਿਆ। ਉਹਨਾਂ ਤੋਂ ਉੱਨੀ ਬੋਤਲਾਂ ਸ਼ਰਾਬ ਡੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ। ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ 'ਚ ਸ਼ਰਾਬ ਵੇਚਦੇ ਨੇ, ਰੋਜ਼ ਸ਼ਰਾਬ ਵਿਕਣ ਡਈ ਆ, ਡ- ਖਟਿਆਲੇ ਡੇਲੀ ਵਿਕਦੀ ਜੇ। ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ, ਉਹਨੂੰ ਹਸਪਤਾਲੋਂ ਗੋਲੀ ਖਾਣ ਆਏ ਨੂੰ ਚੁੱਕ ਲਿਆ ਜੇ ਤੇ ਉਹਦੇ ਤੇ ਸਮੈਕ ਦਾ ਪਰਚਾ ਦਿੱਤਾ ਜੇ। ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ਧੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੂੰ ਉਹਨਾਂ ਨੂੰ ਕੁਝ ਨਹੀਂ ਆਂਦੇ, ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਜੇ। ਇਦਾਂ ਨਸ਼ਾ ਨਹੀਂ ਮੁੱਕਣਾ। ਨਸ਼ਾ ਜਿੱਥੋਂ ਆਉਂਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁੱਕਣਾ ਜੀ। ਅਸੀਂ ਇਹੋ ਹੀ ਅਰਜ਼ ਕਰਨੇ ਹਾਂ ਪੁਲਿਸ ਪ੍ਰਸ਼ਾਸਨ ਨੂੰ, ਇਹ ਧੱਕਾ ਲੋਕਾਂ ਨਾਲ ਨਾ ਕਰਨ। ਜੇ ਇਹ ਧੱਕਾ ਕਰਨੋਂ ਨਾ ਹਟੇ ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਇਹ ਤੋਂ ਤਗੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ, ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲੱਗਾ ਤੇ। ਨਹੀਂ ਜੀ, ਉਹ ਗੋਲੀ ਦਾ ਨਹੀਂ ਪਾਇਆ ਉਹਨਾਂ ਨੇ, ਕੋਈ ਪੰਨੀ ਪੁੰਨੀ ਲਿਖੀ ਆ, ਦਹਾਂ ਦਾ ਨੋਟ ਲਿਖਿਆ, ਲੈਟਰ ਲਿਖਿਆ, ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈਕ ਹੀ ਇਹਨਾਂ ਪੀਲੀ ਹੈ, ਇਦਾਂ ਦਾ ਕੁਝ ਲਿਖਿਆ ਪਰਚੇ ਐਫ ਆਈ ਆਰ ਦੇ ਵਿੱਚ।
ਤੇ ਗੋਲੀ ਦਾ ਕੋਈ ਨਹੀਂਗਾ। ਉੱਥੋਂ ਲਾਈਨ ਚੋਂ ਲੱਗਿਆਂ ਨੂੰ ਕੱਢਿਆ ਉਹਨਾਂ ਨੂੰ। ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ, ਪੁਲਿਸ ਪ੍ਰਸ਼ਾਸਨ ਇੱਥੇ ਹੈ ਹੀ ਕੋਈ ਨਹੀਂਗਾ। ਸੀਏ ਸਟਾਫ ਗਏ ਨੇ। ਅਗਲੀ ਰਣਨੀਤੀ ਫਿਰ ਅਸੀਂ ਇੱਕ, ਅ, ਲੀਕ ਕੇ ਨਾ ਕਰ ਐਲਾਨ, ਵੱਡੇ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ, ਜਾਂ ਥਾਣੇ ਦਾ ਘਿਰਾਓ ਕਰਾਂਗੇ ਜਾਂ ਕੋਈ ਹੋਰ ਮਸਲਾ ਤਗੜਾ ਕਰਾਂਗੇ। ਉਹਨਾਂ ਜਿਹੜੀਆਂ ਅੱਗੇ ਹੀ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਣ ਡਿਆ ਤੇ ਮਗਰਮੱਛਾਂ ਨੂੰ ਬਚਾਇਆ ਜਾਣ ਡਿਆ।
ਜਿਹੜੀਆਂ ਗੋਲੀਆਂ
ਉਹ ਪਹਿਲਾਂ ਹੀ ਨਸ਼ੇ ਤੇ ਲੱਗੇ ਨੇ। ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਆ, ਗੋਲੀ ਬੰਦ ਹੀ ਕਰ ਦੇਣ, ਹਸਪਤਾਲ 'ਚ ਆਉਣੀ, ਆਪੇ ਮਸਲਾ ਮੁੱਕ ਜੇ।
ਤੁਸੀਂ ਥਾਣੇ ਸਾਹਮਣੇ ਅੱਜ ਘਿਰਾਓ ਕੀਤਾ ਸੀ ਤੇ ਉਹਦੇ ਸੰਬੰਧ 'ਚ ਤੁਹਾਡਾ ਕੀ ਵਰਜਨ ਲਿਖੀ ਹੈ? ਤੁਸੀਂ ਤਾਂ ਇੱਥੇ ਨਹੀਂ ਮੇਰੇ ਕੋਲ।
ਲਿਖ ਦੋ ਜੀ।
ਕੀ ਲਿਖੀ ਹੈ ਸਰ?
ਵੀ ਜਿਹੜੇ ਬੰਦੇ ਅਹ, ਆਪਣੇ ਅਹ, ਗੋਲੀ ਲੈ ਕੇ ਨਾ ਹਸਪਤਾਲੋਂ, ਉਹਦੀ ਅਹ, ਕਾਰਬਨ ਪੇਪਰ ਲਾ ਕੇ ਤੇ ਉਹਦਾ ਇਹ ਧੂੰਆਂ ਜਿਹੜਾ ਅੰਦਰ ਆਪਣੇ ਲਗਾਉਂਦੇ ਆ, ਉਹਨਾਂ ਨੂੰ ਕਾਬੂ ਕੀਤਾ ਸੀ। ਕਾਬੂ ਕਰਕੇ ਉਹਨਾਂ ਨੂੰ ਸਿਵਲ ਹਸਪਤਾਲ ਅਹ, ਦਾਖਲ ਕਰਾਉਣਾ ਸੀ।
ਓਕੇ।
ਤੇ ਜੱਜ ਸਾਹਿਬ ਨੂੰ ਦਰਖਾਸਤ ਦਿੱਤੀ, ਪਰ ਜੱਜ ਸਾਹਿਬ ਨੇ ਨਾਮ ਮਨਜ਼ੂਰ ਕਰਕੇ ਉਹਨਾਂ ਨੂੰ ਜੇਲ੍ਹ ਭੇਜਤਾ। ਜੇਲ੍ਹ ਜਿਹੜਾ ਵਾ ਉਹ ਜੇਲ੍ਹ ਵਾਲੇ ਹਸਪਤਾਲ 'ਚ ਭੇਜਤਾ। ਤੇ ਵੀ ਇਹ ਬੰਦੇ ਜਿਹੜੇ ਸੀ ਨਾ ਲੈ- ਹਸਪਤਾਲੋਂ ਗੋਲੀ ਲੈ ਕੇ ਪੇਪਰ ਦੇ ਉੱਤੇ ਲਾ ਕੇ ਤੇ ਉਹ ਪੀਂਦੇ ਸੀ ਇਹ।
ਹੂੰ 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 ਹੂੰ
ਤੇ ਇਹਨਾਂ ਨੂੰ ਉਹ ਨਸ਼ਾ ਛਡਾਉਣ ਵਾਸਤੇ ਇਹਨਾਂ ਨੂੰ ਅਹ, ਅਹ, ਪ- ਇਹਨਾਂ ਦੇ ਮੁਕੱਦਮਾ ਅਹ, ਜਿਹੜਾ ਸੀ ਉਹ ਚਿੱਟਾ ਪੀਣ ਦਾ ਦਰਜ ਕਰਕੇ ਜਾਂ ਆਪਣੀ ਗੋਲੀ ਪੀਣ ਦਾ ਦਰਜ ਕਰਕੇ ਤੇ ਇਹਨਾਂ ਨੂੰ ਜਿਹੜਾ ਸੀ ਸਿਵਲ ਹਸਪਤਾਲ ਬਟਾਲੇ ਟ੍ਰੀਟਮੈਂਟ ਕਰਾਉਣਾ ਸੀ।
ਹੂੰ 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 ਹੂੰ
ਪਰ ਜੱਜ ਸਾਹਿਬ ਨੇ ਜਿਹੜਾ ਵਾ ਟ੍ਰੀਟਮੈਂਟ ਜਿਹੜਾ ਸਿਵਲ ਹਸਪਤਾਲ ਬਟਾਲੇ ਕਰਾਉਣ ਦੀ ਬਜਾਏ ਜੇਲ੍ਹ ਵਾਲੇ ਹਸਪਤਾਲ ਭੇਜਤਾ।